ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਦਿਨ ਹੈਗਾ ਜੀ ਸ਼ਨੀਵਾਰ ਦਾ, ਰਾਤ ਨੂੰ 8:30 ਦਾ ਟਾਈਮ ਆ ਤੇ ਸਹਿਜ ਦੇ ਪਾਪਾ ਦੀ ਕਾਲ ਆ ਗਈ ਸੀਗੀ, ਕਹਿੰਦੇ ਵੀ ਮੈਂ ਆ ਰਿਹਾ ਤੁਹਾਨੂੰ ਲੈਣ ਵਾਸਤੇ, ਕਿਉਂਕਿ ਸਹਿਜ ਦੇ ਪਾਪਾ ਗਏ ਹੋਏ ਸੀਗੇ ਸ਼੍ਰੀਨਗਰ, ਮਤਲਬ ਕਿ ਜੰਮੂ ਕਸ਼ਮੀਰ। ਕਹਿੰਦੇ ਵੀ ਮੈਂ ਆ ਰਿਹਾ ਏ, ਵੀ ਤੁਸੀਂ ਆਪਣਾ ਤਿਆਰ ਹੋ ਜਾਓ, ਵੀ ਮੈਂ ਤੁਹਾਨੂੰ ਹੁਣ ਲੈ ਜਾਣਾ, ਹੈ ਨਾ। ਤੇ ਇੱਥੇ ਨਾ ਅਸੀਂ, ਅਵਿਜੋਤ ਕਹਿੰਦਾ ਨਾਨੀ ਜੀ ਵੀ ਪਰੌਂਠੇ ਖਾਣੇ ਨੇ। ਅਸੀਂ ਰਾਤ ਨੂੰ ਬਣਾਈ ਹੋਈ ਸੀ ਸਲਾਹ ਵੀ ਅਸੀਂ ਪਰੌਂਠੇ ਖਾਵਾਂਗੇ ਆਲੂ ਵਾਲੇ, ਵੀ ਚਲੋ ਸਬਜ਼ੀ ਵਗੈਰਾ ਨਹੀਂ ਅਸੀਂ ਫਿਰ ਬਣਾਈ ਹੈਗੀ। ਮੰਮੀ ਕਹਿੰਦੇ ਸਬਜ਼ੀ ਵੀ ਸਵੇਰੇ ਹੀ ਬਣਾ ਲਾਂਗੇ, ਵੀ ਚੱਲ ਹੁਣ ਸਾਰੇ ਜਾਣੇ ਆਲੂ ਦੇ ਪਰਾਂਠੇ ਹੀ ਖਾ ਲੈਣਗੇ, ਹੈ ਨਾ। ਕਹਿੰਦਾ ਵੀ ਨਾਨੀ ਜੀ ਆਲੂ ਦੇ ਪਰਾਂਠੇ ਬਣਾ ਕੇ ਦਿਓ। ਇੱਥੇ ਫਿਰ ਜਦੋਂ ਸਹਿਜ ਦੇ ਪਾਪਾ ਦੀ ਕਾਲ ਆ ਗਈ, ਫਿਰ ਮੈਂ ਉਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਤੁਸੀਂ ਪਰਾਂਠੇ ਖਾਓਗੇ? ਕਿਉਂਕਿ ਇਹ ਘੱਟੇ ਖਾਂਦੇ ਨੇ, ਤੁਹਾਨੂੰ ਪਹਿਲਾਂ ਵੀ ਪਤਾ ਹੀ ਆ, ਪਰਾਂਠੇ ਵਗੈਰਾ ਬਹੁਤ ਘੱਟ ਖਾ ਕੇ ਰਾਜੀ ਨੇ, ਮਤਲਬ ਕਿ ਸਿੰਪਲ ਪਰਾਂਠੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਕਹਿੰਦੇ ਨਹੀਂ, ਕਹਿੰਦੇ ਮੈਂ ਨਹੀਂ ਖਾਣੇ, ਮੈਨੂੰ ਤਾਂ ਰੋਟੀ ਖਾਊਂਗਾ ਸਿੰਪਲ, ਹੈ ਨਾ। ਫਿਰ ਮੈਂ ਜਲਦੀ ਜਲਦੀ ਫਟਾਫਟ ਆਲੂ ਪਕੌੜਿਆਂ ਦੀ ਸਬਜ਼ੀ ਰੱਖਤੀ ਸੀਗੀ ਬਣਨ ਦੇ ਲਈ ਤੇ ਮੰਮੀ ਬਣਾਉਣ ਲੱਗ ਗਏ ਸੀਗੇ ਆਲੂ ਦੇ ਪਰਾਂਠੇ, ਹੈ ਨਾ। ਮੈਂ ਕਿਹਾ ਚਲੋ ਵੀ ਮੰਮੀ ਆਲੂ ਦੇ ਪਰਾਂਠੇ ਵੀ ਮੈਂ ਸਬਜ਼ੀ ਮੈਂ ਬਣਾ ਦਿੰਦੀ ਹਾਂ, ਤੇ ਕਿਉਂਕਿ ਤੁਹਾਨੂੰ ਪਤਾ ਸੀ ਨੂਣ ਮਿਰਚ ਥੋੜ੍ਹਾ ਤਿੱਖਾ ਹੀ ਖਾਂਦੇ ਹਾਂ। ਸਹਿਜ ਦੇ ਪਾਪਾ ਕਹਿੰਦੇ ਸਬਜ਼ੀ ਤੂੰ ਬਣਾਈ, ਵੀ ਮੈਂ ਮੰਮੀ ਵੀ ਫਿੱਕੀ ਬਣਾ ਦਿੰਦੇ ਨੇ, ਵੀ ਫਿਰ ਉਹ ਅੰਦਰ ਨੂੰ ਵੀ ਨਹੀਂ ਜਾਂਦੀ ਹੈਗੀ, ਵੀ ਸਬਜ਼ੀ ਤੂੰ ਹੀ ਬਣਾਈ, ਹੈ ਨਾ। ਚੱਲ ਮੈਂ ਕਿਹਾ ਵੀ ਸਬਜ਼ੀ ਨੂੰ ਤੜਕਾ ਫਿਰ ਮੈਂ ਲਾ ਦਿੰਦੀ ਹਾਂ। ਫਿਰ ਅਸੀਂ ਆਪਣੀ ਲੈ ਵੀ ਆਏ ਸੀਗੇ, ਕਿਉਂਕਿ ਮੈਨੂੰ ਲੱਗਦਾ ਮੰਮੀ ਨੇ ਤਾਂ ਥੋੜ੍ਹੀ ਜਿਹੀ ਰੱਖੀ ਸੀਗੀ, ਕਿਉਂਕਿ ਮੰਮੀ ਤੋਂ ਕਿਹੜਾ, ਮੰਮੀ ਉਹਨਾਂ ਤੋਂ ਖਾ ਨਹੀਂ ਹੁੰਦੀ ਹੈਗੀ, ਮਤਲਬ ਕਿ ਤੇਜ਼ ਨੂਣ ਮਿਰਚ। ਇੱਥੇ ਮੈਂ ਆ ਗਈ ਸੀਗੀ ਅੰਦਰ। ਇੱਥੇ ਮੈਂ ਸਹਿਜ ਉਹਨਾਂ ਨੂੰ ਕਿਹਾ ਵੀ ਆਪਣੇ ਆਪਣੇ ਭਾਈ ਕੱਪੜੇ ਲੀੜੇ ਪਾ ਲਓ। ਇਹ ਕਹਿੰਦੇ ਮੰਮਾ ਕੱਪੜੇ ਚੇਂਜ ਕਰ ਲਈਏ। ਮੈਂ ਕਿਹਾ ਨਹੀਂ, ਚੇਂਜ ਕੀ ਕਰਨੇ ਨੇ, ਹੁਣ ਰਾਤ ਨੂੰ ਤਾਂ ਜਾਣਾ ਹੈ। ਮੈਂ ਕਿਹਾ ਆਪਾਂ ਨੇ ਕਿਹੜਾ ਵੀ ਬਹੁਤ ਹੁਣ ਦਿਨੇ ਆ ਵੀ ਜਿਹੜਾ ਆਪਾਂ ਚੱਲੇ ਆ। ਮੈਂ ਕਿਹਾ ਕੱਪੜੇ ਚੇਂਜ ਕਰਨ ਨੂੰ ਤੁਸੀਂ ਰਹਿਣ ਦਿਓ, ਆਪਣੇ ਕੱਪੜੇ ਚੱਕ ਕੇ ਪਾ ਲਓ। ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ, 12 ਦਾ ਟਾਈਮ ਸੀਗਾ, ਰੋਟੀ ਪਾਣੀ ਸਾਰਾ ਕੁਛ ਖਾ ਖੂ ਕੇ, ਹੈ ਨਾ। ਹੁਣ ਅਸੀਂ ਪਿੰਡ ਤੋਂ ਚੱਲ ਪਏ ਸੀਗੇ ਘਰ ਨੂੰ, ਹੈ ਨਾ। ਤੇ 12 ਕੁ ਦਾ ਟਾਈਮ ਸੀਗਾ, ਹਾਂਜੀ, 12 ਵੱਜ ਗਏ ਸੀਗੇ ਜਦੋਂ ਅਸੀਂ ਤੁਰੇ ਹਾਂ, ਕਿਉਂਕਿ ਸਹਿਜ ਦੇ ਪਾਪਾ ਫਿਰ ਘਰ ਨਹੀਂ ਸੀ ਗਏ, ਮਤਲਬ ਕਿ ਸਾਨੂੰ ਸਿੱਧਾ ਲੈਣ ਹੀ ਆ ਗਏ ਸੀਗੇ। ਆਪਣਾ ਜੰਮੂ ਕਸ਼ਮੀਰ ਤੋਂ ਵਾਪਸ ਆਉਂਦੇ ਹੋਏ ਸਿੱਧਾ ਘਰ ਨੂੰ ਆ ਗਏ ਸੀਗੇ। ਕਹਿੰਦੇ ਵੀ ਫਿਰ ਕੀ ਪਤਾ ਹੁੰਦਾ ਵੀ ਮੈਨੂੰ ਕੱਲ੍ਹ ਨੂੰ ਫੇਰ ਕੰਮ ਆ ਜਾਵੇ, ਮੈਂ ਫੇਰ ਚਲੇ ਜਾਵਾਂ, ਵੀ ਫੇਰ ਤੁਹਾਨੂੰ ਹਫ਼ਤਾ ਰਹਿਣਾ ਪਊਗਾ, ਹੈ ਨਾ। ਫਿਰ ਅਸੀਂ ਕਿਹਾ ਵੀ ਨਹੀਂ, ਤੁਸੀਂ ਸਾਨੂੰ ਆਪਣਾ ਘਰੇ ਛੱਡੋ, ਵੀ ਅਸੀਂ ਹੁਣ ਬਹੁਤ ਦਿਨ ਰਹਿ ਲਏ, ਹੋਰ ਨਹੀਂ ਰਹਿਣਾ ਹੈਗਾ, ਹੈ ਨਾ। ਤੇ ਇੱਥੇ ਜੀ ਅਸੀਂ ਆਪਣਾ ਜਾ ਰਹੇ ਸੀਗੇ ਘਰ ਨੂੰ।
ਗਾਇਸ, ਅਸੀਂ ਆ ਗਏ ਜੀ
ਘਰੇ।
1 ਵੱਜਣੇ ਵਾਲਾ ਏ। ਦੇਖੋ ਘਰ ਦੇ ਹਾਲਾਤ।
ਔਰ ਅੱਜ ਹੈਗਾ ਹੈਪੀ ਫਾਦਰਸ ਡੇ ਤੇ ਮੇਰੇ ਸਾਰੇ ਫਾਦਰਸ ਨੂੰ
ਹੈਪੀ ਫਾਦਰਸ ਡੇ। ਤੇ ਘਰ ਐਨ ਪੂਰਾ ਆਪਣਾ ਸਮੈਲ ਬਣ ਜਾਂਦੀ ਹੈ ਕਿਉਂਕਿ ਬੰਦ ਰਹਿਣ ਨਾਲ, ਹਨਾ। ਤੇ ਮੈਂ ਤਾਂ ਗੱਡੀ ਚੋਂ ਹੁਣ ਕਾਫੀ ਟਾਈਮ ਬਾਅਦ ਉਤਰ ਕੇ ਆਈ ਹਾਂ। ਸਹਿਜ ਦੇ ਪਾਪਾ ਕਹਿੰਦੇ ਗੱਡੀ 'ਚ ਬੈਠੇ ਰਹੋ, ਮੈਂਨੇ ਮੈਂ ਏਸੀ ਊਸੀ ਚਲਾਇਆ ਨਾ, ਪੱਖੇ ਪੁੱਖੇ ਚਲਾਇਆ ਨਾ, ਵੀ ਗਰਮੈਸ਼ ਜਿਹੀ ਨਿਕਲ ਜੂ।
ਹਲੇ
ਹਜੇ ਵੀ ਏਸੀ ਦੀ ਕੋਈ, ਨਾਲੇ 15-20 ਮਿੰਟ ਹੋ ਗਏ ਚਲਾਏ ਨੂੰ, ਹਜੇ ਵੀ ਕੋਈ ਇੱਥੇ ਫਰਕ ਨਹੀਂ ਪਿਆ ਇੰਨਾ ਖਾਸ। ਤੇ ਹੁਣ ਚਾਦਰ ਚੁਦਰ ਝਾੜਾਂਗੇ ਚੰਗੀ ਤਰ੍ਹਾਂ, ਝਾੜ ਝੂੜ ਕੇ ਫਿਰ ਵਿਛਾ ਕੇ। ਟਾਈਮ ਹੋ ਗਿਆ 1 ਵੱਜ ਗਿਆ, ਵੱਜਣੇ ਵਾਲਾ ਏ।
ਹਾਂ, ਵੱਜਣੇ ਵਾਲਾ ਏ। ਤੇ ਹੁਣ ਬਸ ਜੀ ਅਸੀਂ ਕਿਚਨ ਦਾ ਵੀ ਬੁਰਾ ਹਾਲ ਆ, ਸਾਰੀ ਕਿਚਨ ਵੀ ਭਰੀ ਪਈ ਆ। ਦੇਖੋ ਗੰਦੀ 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 ਕਿਚਨ ਹੋਈ ਪਈ ਆ, ਮੈਸੀ ਮੈਸੀ ਜੀ। ਤੇ ਫਿਰ ਤੁਹਾਨੂੰ ਪਤਾ ਹੀ ਆ, ਘਰ ਜਦੋਂ ਬੰਦ ਹੁੰਦਾ ਹਨਾ, ਫਿਰ ਖਰਾਬ ਤਾਂ ਹੋਏ ਜਾਂਦਾ ਏ, ਫਰਕ ਤਾਂ ਪੈਂਦਾ ਹੀ ਆ ਬੰਦਿਆਂ ਦੇ ਰਹਿਣ ਨਾਲ। ਸਾਰਾ ਭਰਿਆ ਪਿਆ ਗਰਦ ਨਾਲ। ਚਲੋ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਕਰ ਲਿਓ ਸਬਸਕ੍ਰਾਈਬ। ਜੇ ਮੇਰਾ ਇਹ ਵਲੌਗ ਪੂਰਾ ਹੋ ਗਿਆ ਤਾਂ ਫਿਰ ਕੱਲ੍ਹ ਨੂੰ ਇਹੀ ਵਲੌਗ ਨਾਲ ਐਂਡ ਕਰ ਦਾਂਗੇ, ਜੇ ਨਾ ਹੋਇਆ ਤੁਹਾਨੂੰ ਕੱਲ੍ਹ ਨੂੰ ਹੋਰ ਵਲੌਗ ਵੀ ਜੋੜਾਂਗੇ। ਮਿਲਦੇ ਆ ਜੀ ਤੁਹਾਨੂੰ ਨਵੇਂ ਵਲੌਗ ਨਾਲ। Okay, bye bye. Good morning friends. ਹਾਂਜੀ, ਅੱਜ ਦਿਨ ਹੈਗਾ ਸੰਡੇ ਦਾ। ਦੇਖੋ ਜੀ, ਅਸੀਂ ਆ ਗਏ ਘਰ, ਪੂਰਾ ਖਿੰਡਾਰਾ ਪਾਇਆ ਹੋਇਆ, ਕੱਪੜੇ ਕੱਢ ਕੁੱਢ ਕੇ ਰੱਖ ਰਹੇ ਆ, ਖਿੰਡਾਰਾ ਐਨ ਪੂਰਾ ਪਿਆ ਵਿਆ। ਇੱਧਰ ਵੀ ਪੂਰਾ ਖਿੰਡਾਰਾ ਏ, ਇਹ ਵੀ ਕੱਪੜੇ ਚੱਕਣੇ ਆ ਤੇ ਪ੍ਰੈਸ ਨੂੰ ਬੰਨ੍ਹਣੇ ਆ। ਤੇ ਕਿਚਨ ਦੇ ਵਿੱਚ ਵੀ ਪੂਰਾ ਗਾ। ਰੋਟੀ ਪਾਣੀ ਆਪਾਂ ਖਾ ਲਈ, ਕੰਮ ਆਪਣਾ ਹਜੇ ਸਾਰਾ ਪਿਆ, ਸਾਫ ਸਫਾਈਆਂ ਸਾਰੀਆਂ ਪਈਆਂ ਨੇ, ਹਜੇ ਤਾਂ ਗੰਦ ਪਿਆ ਪਿਆ ਪੂਰਾ। ਇੱਧਰ ਸਹਿਜ ਦੇ ਪਾਪਾ ਦੇ ਕੱਪੜੇ ਕੱਢ ਕੇ ਰੱਖ ਕੇ ਗਏ ਨੇ ਬੈਗ ਚੋਂ। ਤੇ ਇੰਨਾ ਦੇਖ ਲਓ ਬੁਰਾ ਹਾਲ ਆ ਸਾਰੇ ਘਰ ਦਾ। ਹੁਣ ਦੇਖੋ ਸਾਰਾ ਕਰਕੇ ਫੇਰ ਤੁਹਾਨੂੰ ਮਿਲੂੰਗੀ, ਸਾਰਾ ਕਰਕੇ ਦਿਖਾਉਂਗੀ ਹੁਣ ਘਰ ਦਾ ਕੰਮ। ਮਿਲਦੇ ਹਾਂ ਜੀ ਹੁਣ ਤੁਹਾਨੂੰ ਮੈਂ ਫਿਰ ਮਿਲਦੀ ਹਾਂ।
ਹਾਂਜੀ, ਇੱਥੇ ਦੂਜਾ ਦਿਨ ਸੀਗਾ, ਮੇਰੇ ਤੋਂ ਵਲੌਗ ਨਹੀਂ ਸੀ ਪੈ ਰਹੇ। 2 ਦਿਨਾਂ ਦਾ ਵਲੌਗ ਹੈ, ਸੰਡੇ ਦਾ ਵਲੌਗ ਆ, ਹਨਾ। ਤੇ ਇੱਥੇ ਸਾਰੀਆਂ ਮਤਲਬ ਕਿ ਬੈੱਡ ਸ਼ੀਟ ਵਗੈਰਾ ਮੈਂ ਚੇਂਜ ਕਰੂੰਗੀ। ਰਾਤ ਤਾਂ ਫਿਰ ਮੈਂ ਉਹੀ ਬੈੱਡ ਸ਼ੀਟ ਝਾੜ ਕੇ ਚੰਗੀ ਤਰ੍ਹਾਂ ਵਿਛਾ ਲਈ ਸੀਗੀ, ਹਨਾ। ਬੈੱਡ ਵਗੈਰਾ ਤੋਂ ਗੱਦੇ ਗੁੱਦੇ ਨੀਚੇ ਆ ਨਾ, ਫਿਰ ਜਦੋਂ ਵੀ ਅਸੀਂ ਆਉਂਦੇ ਹਾਂ ਆਪਣਾ ਇੱਕ ਵਾਰ, ਹਨਾ, ਚੰਗੀ ਤਰ੍ਹਾਂ ਝਾੜਦੇ ਹੁੰਦੇ ਹਾਂ, ਫਿਰ ਪੈਂਦੇ ਹਾਂ, ਹਨਾ। ਕਿਉਂਕਿ ਘਰ ਸਹਿਜ ਦੇ ਪਾਪਾ ਵੀ ਨਹੀਂ ਸੀਗੇ, ਉਹ ਵੀ ਗਏ ਹੋਏ ਸੀਗੇ ਟੂਰ ਲੈ ਕੇ, ਤੇ ਅਸੀਂ ਆਪਣਾ ਉੱਥੇ ਸੀਗੇ, ਫਿਰ ਘਰ ਬੰਦ ਸੀਗਾ ਤਾਂ ਕਰਕੇ। ਤੇ ਇੱਥੇ ਮੈਂ ਮਾਰਨਿੰਗ ਫਿਰ ਮੈਂ ਕਿਹਾ ਚਲੋ ਵੀ ਹੁਣ ਮੈਂ ਲੱਗ ਗਈ ਸੀਗੀ ਆਪਣੇ ਰੋਟੀ ਪਾਣੀ ਦਾ ਆਪਣਾ ਨਿਬੜ ਗਿਆ ਸੀ ਸਾਰਾ, ਸਹਿਜ ਦੇ ਪਾਪਾ ਵੀ ਚਲੇ ਗਏ ਸੀਗੇ। ਮੈਂ ਕਿਹਾ ਚਲੋ ਵੀ ਹੁਣ ਮੈਂ ਸਫਾਈਆਂ ਦਾ ਕੰਮ ਸ਼ੁਰੂ ਕਰ ਦਿੰਦੀ ਹਾਂ। ਕਾਫੀ ਟਾਈਮ ਲੱਗ ਗਿਆ ਸੀਗਾ ਮੈਨੂੰ, ਕਿਉਂਕਿ ਸਾਰੀਆਂ ਚੀਜ਼ਾਂ ਫਿਰ ਤੁਹਾਨੂੰ ਪਤਾ ਗਰਦ ਨਾਲ ਭਰ ਜਾਂਦੀਆਂ ਨੇ, ਹੈ ਨਾ। ਸਾਰੀਆਂ ਚੀਜ਼ਾਂ ਵਗੈਰਾ ਸਾਫ਼ ਕੀਤੀਆਂ ਸੀਗੀਆਂ। ਪਹਿਲਾਂ ਮੈਂ ਕਿਹਾ ਚਲੋ ਵੀ ਮੈਂ ਬੈੱਡ ਸ਼ੀਟ ਹੀ ਚੇਂਜ ਕਰਦੀ ਹਾਂ ਸਾਰਿਆਂ ਤੋਂ ਪਹਿਲਾਂ, ਹੈ ਨਾ, ਕਿਉਂਕਿ ਇਹੀ ਜ਼ਰੂਰੀ ਹੁੰਦੀਆਂ ਨੇ, ਬੈੱਡ ਸ਼ੀਟ ਵਗੈਰਾ ਹੀ ਆਪਣਾ ਵੀ ਚੇਂਜ ਕਰੀਏ। ਫਿਰ ਇਹਨੂੰ ਆਪਾਂ ਚੇਂਜ ਕਰਨ ਲੱਗ ਗਏ ਸੀਗੇ। ਬਾਕੀ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਕਰਕੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ ਤੁਹਾਨੂੰ ਕਿਵੇਂ ਦਾ ਲੱਗ ਰਿਹਾ। ਬਸ ਮੇਰਾ ਨਾ ਸਾਰੇ ਹੀ ਮਤਲਬ ਕਿ ਕਿਤੇ ਵੀ ਜਾ ਕੇ ਮੇਰੇ ਤੋਂ ਚੰਗੀ ਤਰ੍ਹਾਂ ਵਲੌਗ ਨਹੀਂ ਬਣਦੇ ਹੈਗੇ, ਕਿਤੇ ਨਾ ਕਿਤੇ ਮੇਰੇ ਤੋਂ ਕਿੰਨੇ ਗੈਪ ਪੈ ਗਏ ਹੁਣ ਨਾ। ਜਿਵੇਂ ਇੱਕ ਦਿਨ ਵਲੌਗ ਆਉਂਦਾ ਸੀ, ਇੱਕ ਦਿਨ ਦਾ ਗੈਪ ਹੁੰਦਾ ਸੀਗਾ। ਹੁਣ ਤਾਂ ਮੇਰਾ ਇਹ ਵਲੌਗ ਤੁਹਾਨੂੰ ਮਤਲਬ ਕਿ ਮਿਲੂਗਾ ਮੰਗਲਵਾਰ ਨੂੰ। ਕਿਉਂ? ਕਿਉਂਕਿ ਸੋਮਵਾਰ ਨੂੰ ਮੈਂ ਇਹ ਵਲੌਗ ਪਾਉਣਾ ਸੀਗਾ, ਪਰ ਸਾਡੇ ਘਰ ਦੇ ਬਾਹਰ ਹੈ ਨਾ ਛਬੀਲ ਲੱਗੀ ਹੋਈ ਸੀਗੀ, ਮੇਰੇ ਤੋਂ ਰਿਕਾਰਡਿੰਗ ਨਹੀਂ ਹੋਈ ਹੈਗੀ, ਕਿਉਂਕਿ ਛਬੀਲ ਕਰਕੇ ਨਾ ਫਿਰ ਮਤਲਬ ਕਿ ਸੋਮਵਾਰ ਨੂੰ ਛਬੀਲ ਲੱਗੀ ਹੋਈ ਸੀਗੀ, ਫਿਰ ਰਿਕਾਰਡਿੰਗ ਨਹੀਂ ਕਰਨ ਹੋਈ ਹੈਗੀ, ਵਲੌਗ ਦੀ ਐਡੀਟਿੰਗ ਨਹੀਂ ਕਰ ਹੋਈ, ਕਿਉਂਕਿ ਫਿਰ ਸੌਂਗਸ ਵਗੈਰਾ ਚੱਲ ਰਹੇ ਸੀ, ਕਿਉਂਕਿ ਆਪਣੇ ਗੇਟ ਤੋਂ ਬਾਹਰ ਛਬੀਲ ਲੱਗੀ ਹੋਈ ਸੀ ਤਾਂ ਕਰਕੇ। ਇਹ ਵਲੌਗ ਤੁਹਾਨੂੰ ਸੌਰੀ ਜੀ ਲੇਟ ਮਿਲ ਰਿਹਾ ਕਿੰਨੇ ਦਿਨ, ਹੈ ਨਾ, ਪਰ ਮੈਂ ਹੁਣ ਮੈਂ ਕਿਹਾ ਮਿਹਨਤ ਕੀਤੀ ਆ, ਹੁਣ ਡਿਲੀਟ ਵੀ ਕਾਹਨੂੰ ਕਰਨਾ, ਆਪਣਾ ਰੱਖਾਂਗੇ ਆਪਣੇ ਵਲੌਗ ਨੂੰ, ਹੈ ਨਾ। ਇੱਥੇ ਮੈਂ ਸਾਰੇ ਕੰਮ ਕਾਰ ਕਰ ਲਏ ਸੀਗੇ, ਬੈੱਡ ਸ਼ੀਟ ਵਗੈਰਾ ਚੇਂਜ ਕਰਤੀਆਂ ਸੀਗੀਆਂ, ਸਾਰੀ ਡਸਟਿੰਗ ਵਗੈਰਾ ਹੋ ਗਈ ਸੀਗੀ। ਇਹ ਬੈੱਡ ਸ਼ੀਟ ਇੰਨੀ ਵਧੀਆ ਹੈ ਨਾ, ਬੇਸ਼ੱਕ ਲਾਈਟ ਕਲਰ ਆ, ਇਹਦੇ 'ਚ ਸੈਲਫ ਪ੍ਰਿੰਟ ਆ, ਪਰ ਮਤਲਬ ਕਿ ਨਾ ਖਿੰਡਦੀ ਨਹੀਂ ਬਿਲਕੁਲ, ਇੰਨੀ ਪਿਓਰ ਕਾਟਨ ਆ, ਜਿੱਥੇ ਵਿਛ ਗਈ ਬਸ ਉੱਥੇ ਹੀ ਵਿਛੀ ਰਹਿੰਦੀ, ਇੱਧਰ ਉੱਧਰ ਵੀ ਨਹੀਂ ਹੁੰਦੀ ਹੈਗੀ। ਅਤੇ ਸੋਫਿਆਂ ਦਾ ਕੱਪੜਾ ਮੈਂ ਹਜੇ ਚੜ੍ਹਾਇਆ ਨਹੀਂ ਹੈਗਾ, ਮੈਂ ਕਿਹਾ ਹੁਣ ਮੈਂ ਝਾੜ ਕੇ ਹੀ ਚੜ੍ਹਾਊਂਗੀ, ਕਿਉਂਕਿ ਵਾਸ਼ ਕਰਕੇ ਰੱਖਿਆ ਹੋਇਆ ਏ। ਅਤੇ ਇੱਧਰ ਆਪਣਾ ਸਟੋਰ ਤਾਂ ਤੁਹਾਨੂੰ ਪਤਾ ਹੀ ਹੈ, ਸਟੋਰ ਦੀ ਸਫਾਈ ਤਾਂ ਮੈਂ ਕਰ ਗਈ ਸੀਗੀ ਸਾਰੇ ਘਰ ਦੀ, ਅੱਜ ਮੈਂ ਫੇਰ ਡਸਟਿੰਗ ਕੀਤੀ ਆ। ਅਤੇ ਇੱਧਰ ਸਹਿਜ ਲੱਗੀ ਹੋਈ ਸੀ ਆਪਣਾ, ਅਭਿਜੋਤ ਦਾ ਲੱਗੀ ਹੋਈ ਸੀਗੀ ਹੋਮਵਰਕ ਵਗੈਰਾ ਵਿੱਚ ਆਪਣਾ, ਹੈ ਨਾ। ਕਹਿੰਦੀ ਮੰਮਾ ਮੈਂ ਕਰ ਦਿੰਦੀ ਹਾਂ ਵੀ ਤੁਸੀਂ ਚਲੋ ਡਸਟਿੰਗ ਵਗੈਰਾ ਕਰ ਲਓ, ਤੁਹਾਨੂੰ ਪਤਾ ਜਦੋਂ ਘਰ ਬੰਦ ਰਹਿੰਦਾ ਫਿਰ ਬਹੁਤ ਗੰਦਾ ਹੋ ਜਾਂਦਾ। ਇੱਧਰ ਆਪਾਂ ਕਿਚਨ ਵਗੈਰਾ ਵੀ ਆਪਣੀ ਕਲੀਨ ਕਰ ਲਈ ਸੀਗੀ, ਕਿਚਨ ਵਗੈਰਾ ਵੀ ਆਪਣੀ ਸਾਫ਼ ਕਰ ਲਈ ਸੀਗੀ, ਸਾਰੇ ਕੰਮ ਨਿਬੜ ਗਏ ਸੀਗੇ, ਹੋ ਗਈ ਸੀਗੀ ਮੈਂ ਫ੍ਰੀ ਕੰਮ ਕਾਰ ਕਰਕੇ। ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਮੈਨੂੰ ਰਮਨ ਕਹਿੰਦੀ ਦੀਦੀ ਆਪਾਂ ਅੱਜ ਦਸਵੀਂ ਦਾ ਦਿਹਾੜਾ ਵੀ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ, ਬਾਬੇ ਸਿੰਘਾਂ ਸ਼ਹੀਦਾਂ ਦੇ ਜਾ ਕੇ ਆਉਂਦੇ ਹਾਂ। ਅਤੇ ਅਸੀਂ ਚਲੇ ਗਈਆਂ ਸੀ ਗੁਰਦੁਆਰਾ ਸਾਹਿਬ ਅਤੇ ਬਾਬੇ ਸਿੰਘਾਂ ਸ਼ਹੀਦਾਂ ਦੇ ਚਲੇ ਗਈਆਂ ਸੀਗੀਆਂ। ਅਤੇ ਇਹ ਹੈਗਾ ਜੀ ਗੁਰਦੁਆਰਾ ਸਾਹਿਬ, ਵਾਹਿਗੁਰੂ, ਸਾਰੇ ਜਣੇ ਦਰਸ਼ਨ ਕਰੋ। ਬਸ ਜੀ ਫਿਰ ਆ ਕੇ ਘਰੇ ਆਪਣੇ ਰੋਟੀ ਪਾਣੀ ਬਣਾਈ
ਜੀ। ਹਾਂਜੀ, ਕੱਪੜੇ ਆਪਾਂ ਧੋ ਕੇ ਪਾ ਲਏ ਸੀ ਸੁੱਕਣੇ, ਤੇ ਇੱਧਰ ਵੀ ਡਸਟਿੰਗ ਵਗੈਰਾ ਸਾਰੀ ਕਰਤੀ ਸੀਗੀ। ਤੇ ਇੱਧਰ ਅਭਿਜੋਤ ਦਿਖਾਉਂਗੀ ਫਿਰ ਕੀ ਹੋ ਗਿਆ, ਫਟਕਾ ਹੀ ਖੁੱਲਿਆ ਹੋਇਆ, ਭੱਜ ਗਿਆ। ਸਹਿਜ ਕੇ ਪਾਪਾ ਤਰਪਾਲ ਪਾਉਣ ਲੱਗਿਆ ਉੱਪਰ, ਗ੍ਰੀਨ ਜੀ ਉੱਪਰ ਨੂੰ। ਤੇ
ਮੰਮਾ, ਹੁਣ ਹਾਂ ਆ ਕੇ ਫੜ ਲਓ ਸਾਡੇ ਨਾਲ।
ਨਾ, ਮੈਂ ਤਾਂ ਪੁੱਤ ਕੰਮ ਕਰਨ, ਤੁਸੀਂ ਫੜ ਲਓ ਤੁਸੀਂ। ਚਲੋ ਜੀ, ਹੁਣ ਮੈਂ ਦੁੱਧ ਗਰਮ ਰੱਖ ਦੇਵਾਂ। ਹੁਣੇ ਆਏ ਸ਼ਾਇਦ ਪਾਪਾ। ਲਾਈਟ ਕਰ ਦਈਏ ਬੰਦ। ਤੇ ਮਿੱਠੂ ਪਾਬਲੋ ਆਪਣਾ ਰੌਲਾ ਪਾਉਣ ਲੱਗੇ ਹੋਏ ਨੇ। ਤੇ ਟੀਵੀ ਇਕੱਲਾ ਹੀ ਚੱਲੀ ਜਾਂਦਾ ਸੀਗਾ, ਏਸੀ ਆਪਾਂ ਨੇ ਚਲਾ ਲਿਆ, ਗਰਮੀ ਬਹੁਤ ਆ। ਤੇ ਅਸੀਂ ਗੁਰਦੁਆਰਾ ਸਾਹਿਬ ਚਲੇ ਗਈਆਂ ਸੀ ਮੈਂ ਤੇ ਰਮਨ। ਹੁਣ ਮਿਲਦੀ ਹਾਂ ਤੁਹਾਨੂੰ ਮੈਂ ਬਾਅਦ ਵਿੱਚ। ਅੱਜ ਹੈਗਾ ਜੀ ਹੈਪੀ ਫਾਦਰਸ ਡੇ ਸਾਰਿਆਂ ਨੂੰ ਮੇਰੇ ਵੱਲੋਂ। ਸਾਰਿਆਂ ਦੇ ਫਾਦਰਸ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ, ਹਨਾ। ਸਾਰਿਆਂ ਨੂੰ ਹੈਪੀ ਫਾਦਰਸ ਡੇ। ਤੇ ਸਹਿਜ ਆਪਣੇ ਪਾਪਾ ਲਈ ਕੋਈ ਗਿਫਟਸ ਲੈ ਕੇ ਆਈ ਆ, ਮੈਨੂੰ ਪਤਾ ਨਹੀਂ ਹੈਗਾ ਸ਼ਾਪ ਤੋਂ, ਕਿਉਂਕਿ ਸਾਡੇ ਉਰੇ ਮਿਲ ਜਾਂਦਾ, ਤੁਹਾਨੂੰ ਦੱਸਿਆ ਨਾ ਸਾਡੇ ਪਿੰਡ ਵਾ, ਕਾਫੀ ਵੱਡਾ ਪਿੰਡ ਆ, ਸਾਡੇ ਹਰ ਇੱਕ ਚੀਜ਼ ਮਿਲ ਜਾਂਦੀ ਆ। ਸੋ ਸਹਿਜ ਗਈ ਸੀਗੀ ਹੁਣ ਸ਼ਾਪ ਤੇ, ਤੇ ਦੇਖਦੇ ਕੀ ਲੈ ਕੇ ਆਈ ਆ। ਚਲੋ ਜੀ, ਹੁਣ ਮੈਂ ਦੁੱਧ ਰੱਖ ਆਵਾਂ, ਘਰ ਸਾਫ਼ ਸਾਫ਼ ਹੋਇਆ ਪਿਆ ਹੁਣ। ਮੈਂ ਦੁੱਧ ਰੱਖ ਆਵਾਂ ਹੁਣ, ਕੱਲ੍ਹ ਤਾਂ ਆ ਕੇ ਸਭ ਤੋਂ ਵੜ ਨਹੀਂ ਸੀ ਹੁੰਦਾ, ਇੰਨੀ ਗਰਮੈਸ਼ ਹੋਈ ਪਈ ਸੀਗੀ ਅੰਦਰ। ਤੇ ਫਿਰ ਮਿਲਦੀ ਹਾਂ ਤੁਹਾਨੂੰ ਮੈਂ ਆ ਕੇ।
ਹਾਂਜੀ, ਇੱਥੇ ਸੀਗਾ ਫਾਦਰਸ ਡੇ। ਬੱਚੇ ਕਹਿੰਦੇ ਪਾਪਾ ਅੱਜ ਪਾਰਟੀ ਕਰੋ ਫਾਦਰਸ ਡੇ ਦੀ। ਇੱਥੇ ਸਹਿਜ ਦੇ ਪਾਪਾ ਲਿਆਏ ਸੀ ਸਪਰਿੰਗ ਰੋਲ ਤੇ ਮਨਚੂਰੀਅਨ ਵਗੈਰਾ ਲੈ ਆਏ ਸੀਗੇ। ਤੇ ਆਹ ਨਾਲ ਨਾ ਇਹ ਭੁਜੀਆ ਜਿਹਾ ਦਿੰਦੇ ਹੁੰਦੇ ਨੇ ਸਪਰਿੰਗ ਰੋਲ ਦੇ, ਇੰਨਾ ਜ਼ਿਆਦਾ ਟੇਸਟੀ ਹੁੰਦਾ। ਇਹਦੇ ਵਿੱਚ ਮਤਲਬ ਕਿ ਭੁਜੀਆ ਜਿਹੇ ਦੇ ਵਿੱਚ ਪਿਆਜ਼ ਵਗੈਰਾ ਇੱਦਾਂ ਕੁਛ ਨਾ ਕੁਛ ਪਾਇਆ ਹੁੰਦਾ ਹੈ ਨਾ, ਪੱਤਾ ਗੋਭੀ, ਬਹੁਤ ਟੇਸਟੀ ਹੁੰਦਾ, ਇਹ ਨਾਲ ਦਿੰਦੇ ਨੇ ਹੈ ਨਾ। ਤੇ ਕਹਿੰਦੇ ਪਾਪਾ ਪਾਰਟੀ ਕਰੋ, ਤਾਂ ਕਰਕੇ ਫਿਰ ਸਹਿਜ ਦੇ ਪਾਪਾ ਲਿਆਏ ਸੀਗੇ। ਤੇ ਬਾਕੀ ਜੀ ਇੱਥੇ ਸਹਿਜ ਹੋਣੀ ਆਪਣੇ ਪਾਪਾ ਨਾਲ ਮਸਤੀਆਂ ਕਰਦੇ ਸੀਗੇ। ਇਹਦੇ ਪਾਪਾ ਨਾ ਨੱਚ ਨੱਚ ਕੇ ਦਿਖਾਉਂਦੇ, ਤੁਹਾਡੀ ਮੰਮਾ ਇੱਦਾਂ ਨੱਚਦੀ ਹੈ, ਇੱਦਾਂ ਨੱਚਦੀ ਹੈ ਨਾ, ਵਿਆਹਾਂ ਦੇ ਵਿੱਚ ਜਾਂ ਨੱਚਦੀ ਹੁੰਦੀ ਹੈ, ਇੱਦਾਂ ਹੱਸਦੇ ਸੀਗੇ। ਫਿਰ ਸਹਿਜ ਕਹਿੰਦੀ ਪਾਪਾ ਵੀ ਮੈਂ ਤੁਹਾਡੇ ਲਈ ਗਿਫਟ ਲੈ ਕੇ ਆਈ ਹਾਂ, ਤੇ ਸਹਿਜ ਆਪਣੇ ਪਾਪਾ ਨੂੰ ਗਿਫਟ ਦੇ ਰਹੀ ਸੀਗੀ ਆ ਵੀ ਫਾਦਰਸ ਡੇ 'ਤੇ ਹੈ ਨਾ, ਵੀ ਜੋਤ ਤੇ ਸਹਿਜ ਨੇ ਦੋਨਾਂ ਨੇ ਦਿੱਤਾ ਸੀਗਾ, ਪਿੰਡੋਂ ਹੀ ਲੈ ਆਏ ਸੀਗੇ। ਤੇ ਉਸ ਤੋਂ ਬਾਅਦ ਸਹਿਜ ਦੇ ਪਾਪਾ ਨੂੰ ਨਾ ਆਦਤ ਹੈ, ਕੋਈ ਵੀ ਚੀਜ਼ ਹੋਵੇ, ਪੈਸਾ ਕੋਈ ਵੀ ਹੈ ਨਾ, ਰੋਟੀ, ਇਹ ਮੱਥੇ ਨੂੰ ਪਹਿਲਾਂ ਜ਼ਰੂਰ ਲਾਉਂਦੇ ਨੇ ਕੋਈ ਵੀ ਚੀਜ਼ ਫੜ ਕੇ। ਤੇ ਗਿਫਟ ਫੜ ਕੇ ਮੱਥੇ ਨੂੰ ਲਾਉਣ ਲੱਗ ਗਏ ਸੀਗੇ। ਇੱਥੇ ਆਪਣਾ ਇਹ ਓਪਨ ਕਰਕੇ ਦੇਖ ਰਹੇ ਸੀਗੇ ਵੀ ਦੇਖਾਂ ਕੀ ਲੈ ਕੇ ਆਏ ਨੇ ਹੈ ਨਾ। ਤੇ ਸਹਿਜ ਲੈ ਕੇ ਆਈ ਸੀਗੀ ਪਰਫਿਊਮ, ਕਿਉਂਕਿ ਪਿੰਡੋਂ ਹੀ ਲਿਆ ਸੀਗਾ, ਇੱਥੋਂ ਹੀ ਮਿਲ ਜਾਂਦਾ ਸਾਡੇ ਪਿੰਡ ਤੋਂ ਹੀ ਹੈ ਨਾ, ਮਤਲਬ ਕਿ ਹੈਗੀਆਂ ਨੇ ਸ਼ੋਪਸ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੇ ਤੋਂ ਹੀ ਮਿਲ ਜਾਂਦੀ ਆ ਹਰ ਇੱਕ ਚੀਜ਼। ਬਹੁਤ ਮਤਲਬ ਕਿ ਬਹੁਤ ਵਧੀਆ ਸੀਗਾ, ਖੁਸ਼ਬੂ ਵੀ ਬਹੁਤ ਵਧੀਆ ਸੀਗੀ। ਮੈਨੂੰ ਉਮੀਦ ਨਹੀਂ ਸੀਗੀ ਵੀ ਸਹਿਜ ਵਧੀਆ ਚੀਜ਼ ਲੈ ਆਊਗੀ, ਤੇ ਸਹਿਜ ਇੱਥੇ ਲੈ ਆਈ ਸੀਗੀ। ਤੇ ਹੁਣ ਹੱਸੀ ਜਾਂਦੇ ਸੀਗੇ, ਇਹਦੇ ਪਾਪਾ ਨਾ ਚੌੜਾ ਕਰ ਕਰਕੇ ਬੋਲਦੇ ਸੀਗੇ, ਕਦੇ ਕੁਛ ਕਹਿੰਦੇ ਸੀ, ਕਦੇ ਕੁਛ ਕਹਿੰਦੇ ਸੀ, ਇਹਨਾਂ ਨਾਲ ਲੱਗੇ ਹੋਏ ਸੀਗੇ ਹੱਸਣ ਖੇਡਣ।
ਦਿੱਤਾ ਜੀ ਮੇਰੇ ਬੱਚਿਆਂ ਨੂੰ, ਇੱਕ ਮੇਰੇ ਭੋਲੂ ਨੇ, ਇੱਕ ਮੇਰੀ ਭੋਲੀ ਨੇ।
ਭੋਲੀ
ਮੈਂ ਮਾਰ ਕੇ ਦੇਖ ਲਾਂ। ਆਹਾ, ਕਿੰਨਾ ਸੋਹਣਾ ਸੋਹਣਾ।
ਠੰਡਾ ਠੰਡਾ ਖੁਸ਼ਬੂ ਹੈਗਾ।
ਖੁਸ਼ਬੂ ਬਹੁਤ ਸੋਹਣੀ ਹੈ। ਮੈਨੂੰ ਗਿਫਟ ਦਿੱਤਾ ਭਾਈ ਮੇਰੇ ਭੋਲੂ ਨੇ, ਮੇਰੇ ਭੋਲੂ ਸ਼ੋਲੂ ਆ, ਮੇਰੀ ਭੋਲੀ ਸ਼ੋਲੀ ਨੇ ਲਿਆ ਕੇ ਦਿੱਤਾ।
Happy Father's Day ਪਾਪਾ।
Thank you.